ਆਪਣੇ ਬੁਲਟ ਦਾ ਨਾ ਯਾਰ ਹੈੱਡ ਚੋਂ ਉਹ ਢਿੱਲਾ ਹੋ ਗਿਆ, ਸਪਾਰਕ ਪਲੱਗ ਚੂੜੀ ਢਿੱਲੀ ਹੋ ਗਈ। ਟੋਚਨ ਪਾ ਕੇ ਲੈ ਕੇ ਚੱਲੇ ਆ ਇਹਨੂੰ ਅਬੋਹਰ ਬੁਲਟ ਦੀ ਏਜੰਸੀ ਤੇ, ਉੱਥੇ ਅੱਜ ਛੱਡ ਕੇ ਆਏ ਆ। ਤੇ ਬੜਾ ਪਹਿਲਾਂ ਤਾਂ ਔਖਾ ਹੋਇਆ ਕਿਉਂਕਿ ਇੱਕ ਰੱਸੀ ਟੁੱਟ ਗਈ, ਟੋਚਨ ਸਾਡਾ ਢਿੱਲਾ ਸੀ। ਫਿਰ ਅਸੀਂ ਟੋਚਨ ਕਿਸੇ ਦੇ ਰਸਤੇ 'ਚੋਂ ਮੰਗਿਆ ਤੇ ਫਿਰ ਉੱਥੋਂ ਮੰਗ ਕੇ ਟੋਚਨ ਪਾਇਆ ਤੇ ਫਿਰ ਸੱਠ ਦੀ ਸਪੀਡ ਤੇ ਤੁਸੀਂ ਦੇਖ ਸਕਦੇ ਹੋ ਸੂਈ, ਤੇ ਫਿਰ ਭੱਜਿਆ ਗਿਆ ਮਗਰ ਮਗਰ ਬੁਲਟ, ਅੱਗੇ ਅੱਗੇ ਆਪਣਾ ਸਪਲੈਂਡਰ ਤੇ ਰੋਬੀ ਮੋਟਰਸਾਈਕਲ ਚਲਾ ਰਿਹਾ।
ਟੋਚਨ ਟੋਚਨ ਹੋ ਗਿਆ ਜੀ, ਟੋਚਨ ਟੋਚਨ ਹੋ ਗਿਆ, ਪਲੱਗ 'ਚ ਨੁਕਸ ਪੈ ਗਿਆ ਜੀ। ਹਾਂਜੀ।
ਲੈ ਵੀ ਆਪਣਾ ਪਹੁੰਚ ਗਿਆ ਟੋਚਨ ਕਰਕੇ, ਤੇ ਇੱਥੇ ਬਿਮਾਰੀ ਪਈ ਆ, ਆਹ ਬਾਹਰ ਨਿਕਲ ਜਾਂਦਾ ਆ। ਲੋਕ ਪਟਾਕੇ ਮਾਰਦੇ ਜਾਂਦੇ, ਸਾਨੂੰ ਸਮਝ ਨਹੀਂ ਆਉਂਦੀ, ਸਾਡਾ ਆਪਦਾ ਪਟਾਕਾ ਵੱਜਿਆ ਪਿਆ। ਪਹੁੰਚ ਗਏ ਬੁਲਟ ਦੀ ਏਜੰਸੀ। ਆਪਾਂ ਲਾਤਾ ਆ ਬੁਲਟ ਆਪਣਾ ਥੱਲੇ। ਆਪਾਂ ਨੂੰ ਕੱਲ੍ਹ ਤੱਕ ਦਾ ਕਹਿੰਦੇ, ਇੱਕ ਦਿਨ ਦਾ ਟਾਈਮ ਦਿੱਤਾ, ਪਰ ਮੈਂ ਇਹਨਾਂ ਨੂੰ ਕਿਹਾ ਵੀ ਦਿਨ ਚਾਹੇ ਦੋ ਲੈ ਲਓ, ਪਰ ਕੰਮ ਤਸੱਲੀ ਬਖਸ਼ ਕਰ ਦਿਓ। ਕਹਿੰਦੇ ਠੀਕ ਹੈ। ਤੇ ਫਿਰ ਅਸੀਂ ਉੱਪਰ ਬੁਲਟ ਦੇਖਣ ਚਲੇ ਗਏ, ਬੁਲਟਾਂ ਦੇ ਰੇਟ
ਬੁਲਟ ਦੀ ਏਜੰਸੀ ਲਾ ਖੋਲ ਬੇ ਰਾਇਲ ਐਨਫੀਲਡ ਦਾ ਗੇਟ।
ਬੁਲਟਾਂ ਦੇ ਰੇਟ ਹੀ ਯਾਰ ਦੋ ਤੋਂ ਪਾਰ ਹੋਏ ਖੜ੍ਹੇ ਆ, ਪਰ ਬੁਲਟ ਬੜੇ ਸੋਹਣੇ ਆ। ਲਾਲ ਰੰਗ ਦਾ ਬੁਲਟ ਹੈ ਤੇ ਬੜੇ ਬੁਲਟ ਦੇਖੇ ਉੱਪਰ, ਸਾਰੇ ਤਰ੍ਹਾਂ ਦੇ ਬੁਲਟ ਤਕਰੀਬਨ ਇਹਨਾਂ ਕੋਲ ਮਿਲ ਜਾਂਦੇ ਆ ਤੇ ਤੁਸੀਂ ਜ਼ਰੂਰ ਆ ਸਕਦੇ ਹੋ ਇੱਥੇ।